ਮੈਂ ਐਸ.ਆਈ.ਨੀਤਾ ਦੇਵੀ ਪੁਲਿਸ ਸਟੇਸ਼ਨ ਮਕੇਰੀਆਂ ਮੈਂ ਅੱਜ ਮਿਤੀ 26/11/25 ਨੂੰ ਥਾਣੇ ਹਾਜ਼ਰ ਸੀਗੀ ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਇੱਕ ਐਕਸੀਡੈਂਟ ਹੋਇਆ ਹੋਇਆ ਹੈ ਜਿਸ ਦੇ ਮਤਲਬਕ ਮੈਂ ਉੱਥੇ ਪਹੁੰਚੀ ਐ ਐਕਸੀਡੈਂਟ ਦੀ ਜਗ੍ਹਾ ਤੇ ਜਿੱਥੇ ਇੱਕ ਸਕੂਟਰੀ ਤੇ ਪੂਨਮ ਦੇਵੀ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਸੀ ਇੱਕ ਸਾਈਡ ਤੋਂ ਨਾਲ ਬੱਸ ਆ ਰਹੇ ਸੀ ਬੱਸ ਦੇ ਨਾਲ ਇਹਦੀ ਟੱਕਰ ਹੋਣ ਕਾਰਨ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇਹਨਾਂ ਦੇ ਬੱਚੇ ਮਗਰ ਬੈਠੇ ਸੀ ਸਕੂਟਰੀ ਤੇ ਮਗਰ ਜਿਹੜੀ 13-14 ਸਾਲ ਦੀ ਲੜਕੀ ਸੀਗੀ ਉਹ ਪਿੱਛੇ ਹੁੰਡੀ ਗਈ ਸਕੂਟਰੀ ਟੱਕਰ ਵੱਜਣ ਦੇ ਕਾਰਨ ਉਸ ਸਕੂਟਰੀ ਤੋਂ ਡਿੱਗ ਗਈ ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ ਉਸ ਨੂੰ ਹਸਪੀਟਲ ਪਹ ਉਹ ਬਾਕੀ ਜਿਹੜੇ ਬੱਚੇ ਸੀਗੇ ਉਹਨਾਂ ਦੇ ਸੱਟ ਲੱਗੀ ਸੀਗੀ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਘਰ ਭੇਜ ਦਿੱਤਾ ਗਿਆ ਵੈ ਤੇ ਬਾਕੀ ਜੋ ਵੀ ਅੱਗੇ ਘਰਦਿਆਂ ਦੇ ਬਿਆਨ ਵਗੈਰਾ ਹੋਣਗੇ ਉਹਨਾਂ ਦੇ ਉੱਤੇ ਜੋ ਕਾਰਵਾਈ ਬੰਦੀ ਹੈ ਪੁਲਿਸ ਦੀ ਉਹ ਆਪਾਂ ਕਰਾਂਗੇ ਜੇ ਗੱਲ ਕਰੀ ਤਾਂ ਡਰਾਈਵਰ ਮਤਲਬ ਡਰਾਈਵਰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਹੋਇਆ ਵਾ ਹੁਣ ਠੀਕ ਹੈ ਡਰਾਈਵਰ ਸਾਡੀ ਸਾਡੇ ਕੋਲ ਡਰਾਈਵਰ ਅਸੀਂ ਫੜ ਲਿਆ ਵਾ ਤੇ ਅਸੀਂ ਜੋ ਬੰਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ ਮੈਂ ਐਸੇ ਯੋਨਿਤਾ ਦੇਵੀ ਪੁਲਿਸ ਸਟੇਸ਼ਨ ਮੁਕੇਰੀਆਂ ਮੈਂ ਅੱਜ ਮਿਤੀ 26/11/25 ਨੂੰ ਥਾਣੇ ਹਾਜ਼ਰ ਸੀਗੀ ਇੱਕ ਸਾਨੂੰ ਸੂਚਨਾ ਮਿਲੀ ਹੈ ਕਿ ਇੱਕ ਐਕਸੀਡੈਂਟ ਹੋਇਆ ਹੈ ਜਿਸ ਦੇ ਮਤਲਬਕ ਮੈਂ ਉੱਥੇ ਪਹੁੰਚੀ ਆ ਐਕਸੀਡੈਂਟ ਦੀ ਜਗ੍ਹਾ ਤੇ ਜਿੱਥੇ ਇੱਕ ਸਕੂਟਰੀ ਤੇ ਪੂਨਮ ਦੇਵੀ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਸੀ ਇੱਕ ਸਾਈਡ ਤੋਂ ਨਾਲ ਬੱਸ ਆ ਰਹੀ ਸੀ ਬੱਸ ਦੇ ਨਾਲ ਇਹਦੀ ਟੱਕਰ ਹੋਣ ਕਾਰਨ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇਹਨਾਂ ਦੇ ਬੱਚੇ ਮਗਰ ਬੈਠੇ ਸੀ ਸਕੂਟਰੀ ਤੇ ਮਗਰ ਜਿਹੜੀ 13-14 ਸਾਲ ਦੀ ਲੜਕੀ ਸੀਗੀ ਉਹ ਪਿੱਛੇ ਹੁੰ ਡਿੱਗ ਗਈ ਸਕੂਟਰੀ ਟੱਕਰ ਵੱਜਣ ਦੇ ਕਾਰਨ ਉਸ ਸਕੂਟਰੀ ਤੋਂ ਡਿੱਗ ਗਈ ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ ਉਸ ਨੂੰ ਹਸਪੀਟਲ ਪਹੁੰ ਉਹ ਬਾਕੀ ਜਿਹੜੇ ਬੱਚੇ ਸੀਗੇ ਉਹਨਾਂ ਤੇ ਸੱਟ ਲੱਗੀ ਸੀਗੀ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਘਰ ਭੇਜ ਦਿੱਤਾ ਗਿਆ ਵੈ ਤੇ ਬਾਕੀ ਜੋ ਵੀ ਅੱਗੇ ਘਰਦਿਆਂ ਦੇ ਬਿਆਨ ਵਗੈਰਾ ਹੋਣਗੇ ਉਹਨਾਂ ਦੇ ਉੱਤੇ ਜੋ ਕਾਰਵਾਈ ਬੰਦੀ ਹੈ ਪੁਲਿਸ ਦੀ ਉਹ ਆਪਾਂ ਕਰਾਂਗੇ ਜੀ ਗੱਲ ਕਰੀ ਤਾਂ ਡਰਾਈਵਰ ਨੂੰ ਮਤਲਬ ਡਰਾਈਵਰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਹੋਇਆ ਵਾ ਹੁਣ ਠੀਕ ਹੈ ਡਰਾਈਵਰ ਸਾਡੀ ਸਾਡੇ ਕੋਲ ਡਰਾਈਵਰ ਅਸੀਂ ਫੜ ਲਿਆ ਵਾ ਤੇ ਅਸੀਂ ਜੋ ਬੰਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ